ਉਹ
ਆ ਲੈ ਲਾ।
ਓਏ ਤੇਰੇ ਚ ਤਾਂ ਤੇਰੀ
ਉਦਾਂ ਹੀ ਕਹੀ।
ਹੈ ਨਹੀਂ ਆ, ਲੱਭਾ ਲੈ ਗਿਆ ਮੰਗ ਕੇ ਕੋਟ ਪੈਂਟ ਪਾਉਣ ਨੂੰ। ਕਿੱਥੇ ਆ?
ਭੁੱਖਾ ਉਹ ਭੁੱਖਾ ਨਹੀਂ ਤੇਰੇ ਕੱਪੜਿਆਂ ਦਾ।
ਨਾ ਹੋਰ ਰੱਜਿਆਂ ਚ ਆਉਂਦੇ ਆ ਤੁਸੀਂ
ਆ ਰੱਜਿਆ ਜਾਈਆ।
ਬਲੇਜ਼ਰ ਇੱਕ ਲੱਭਦਾ ਨਹੀਂ।
ਆਪ ਦਾ ਕਰਕੇ ਦੇਖੋ।
ਗੋਪੀ, ਦਿਮਾਗ ਨਾ ਮੇਰਾ ਚੱਟ।
ਮੈਂ ਕੀ ਕਹਿਣਾ ਓਏ, ਹਾਂ ਬਲੇਜ਼ਰ ਵੀ ਮੈਂ ਕਿਹਾ ਉਹਦਾ ਇੱਕ ਲੱਭਦਾ ਨਹੀਂਗਾ।
ਇਹਨੂੰ ਆਪਣੇ ਨੂੰ ਜਿੱਦਾਂ ਖਿਲਾਰਿਆ ਨਾ ਇਹਨਾਂ ਨੂੰ ਉਦਾਂ ਹੀ ਚੱਕ।
ਡੈਡੀ ਜੀ, ਤੁਸੀਂ ਆਪਣੇ ਆਪ ਸੋਫੇ ਤੇ ਜਾਓ।
ਇੱਧਰ ਆ ਕੇ ਤੈਨੂੰ ਦੱਸਾਂ।
ਭੈਣ ਮੇਰੀ ਇਧਰੋਂ ਉਂਗਲੀ ਦੁਖੀ ਜਾਂਦੀ ਆ।
ਆ ਜਾ ਫੇ ਮੈਂ ਸੋਫੇ ਤੇ ਆਪੇ ਸੋਫੇ ਤੇ।
ਮੈਂ ਕਿਹਾ ਬਲੇਜ਼ਰ ਨਹੀਂ ਉਹਦਾ ਇੱਕ ਲੱਭਦਾ,
ਆ ਜਾ ਆਪਣੇ ਆਪ ਹੀ, ਆ ਜਾ, ਆ ਜਾ ਆਪਣੇ ਆਪ ਹੀ।
ਓਏ ਜਾ ਕੰਮ
ਬਲੂ ਹੀ ਆ।
ਆਪ
ਕਰ ਆਪਣਾ, ਅੱਗੇ ਨੀ ਕੋਟ ਲੱਭਦਾ।
ਚੱਲ ਫੇ ਚੱਲ, ਚੱਲ ਫੇ ਚੱਲ, ਚੱਲ ਚੱਲ ਚੱਕ।
ਚੱਕ ਤੇ ਜਾ।
ਉਹ
ਕੀ ਗੱਲ, ਸਾਰੇ ਸਾਰੇ ਖਲਾਰਾ ਪਾਉਣ ਨੂੰ ਜਾਣਦੇ ਆ, ਚੱਕਣ ਕੋਈ ਵੀ ਨਹੀਂ ਜਾਣਦਾ। ਮੈਂ ਨੌਕਰਾਣੀ ਰੱਖੀ ਐ ਇੱਥੇ?
ਮੈਂ ਨਹੀਂ ਕੁਛ ਵੀ ਕਿਹਾ।
ਤੂੰ ਵੀ ਬਥੇਰਾ ਕੁਛ ਕਰਦਾ।
ਓ ਮੈਂ ਕੁਛ ਕਿਹਾ ਥੋੜੀ। ਉਹ ਵਾਇਦਾ ਬਹੁਤ ਚੱਕਿਆ ਯਾਰ।
ਚੱਕ ਚੱਕ ਜਰਾਬਾਂ ਚੱਕ, ਚੱਕ ਉਹ ਕੋਟ ਪੈਂਟ ਵੀ ਚੱਕ, ਚੱਕ ਬਲੇਜ਼ਰ,
ਉਹ ਸ਼ਰਟ ਮੇਰੀ। ਹਾਂ ਹਾਂ, ਇਹ ਵੀ ਚੱਕ, ਆ ਵੀ ਬੋਤਲਾਂ ਵੀ ਸਿੱਧੀਆਂ ਕਰ।
ਚੱਕ ਮੇਰੀ ਚੁੰਨੀ ਵੀ। ਹੁਣ ਕਰੀ ਤੂੰ ਹੈਲਪ, ਹੁਣ ਕਰੀ ਤੂੰ। ਜਿੰਨਾ ਮੈਂ ਕਹਿੰਦੀ ਨੀ ਉਹਨੇ ਭੂਹੇ ਹੋਈ ਜਾਂਦਾ, ਦਿਨੋਂ ਦਿਨ ਭੂਹੇ ਨਹੀਂ ਹੋਈ ਜਾਂਦਾ ਹੈ।
ਫੋਨ ਤਾਂ ਨਹੀਂ ਨਿਕਲੇ ਜਾਨ, ਫੋਨ ਤਾਂ ਨਹੀਂ
ਖਲਾਰ ਕੇ ਆ ਗਿਆ, ਆ ਗਿਆ ਸ਼ਰਮ ਦਾ ਘਾਟਾ।
ਲਾ ਤਾਂ ਨਹੀਂ ਪੈ ਗਿਆ, ਦਿਖਾ ਤਾਂ ਮੈਨੂੰ ਪੜਦੇ ਹੀ ਨਾ। ਵਾਹ, ਇਹ ਤਾਂ ਕੰਮ ਜ਼ਿਆਦਾ ਸੀਰੀਅਸ ਹੋਇਆ ਆ।
ਸਾਲਾ ਕੋਟ ਕਿੱਥੇ ਗਿਆ? ਇੱਕ ਇੱਕ ਤਾਂ ਵਿਆਹ ਦੇ ਕੋਟ ਚ ਉਹ ਬੜੇ ਜਿਹੜੇ ਸਾਈਡ ਚ ਮਾਰਨਾ ਮੇਰਾ ਇੱਕ ਇੱਕੋ ਹੀ ਇੱਕ ਵਿਆਹ ਚ ਕੋਟ, ਉਹ ਵੀ ਨਹੀਂ ਲੱਭਦਾ।
ਸਾਲਾ ਉਹ ਇੱਕ ਬਲੇਜ਼ਰ ਨਹੀਂ ਲੱਭਦਾ। ਸਾਲਾ ਮਾਮਾ ਲੈ ਕੇ ਗਿਆ ਆ। ਉਹ ਉਹਦੇ ਨਾਲ ਚਾਰ ਵਿਆਹ ਦੇਖੇ ਹੋਆ ਤੂੰ ਕਿ ਮੈਂ
ਓ ਮੇਰਾ ਕੋਟ ਕਿੱਥੇ ਆ ਵਿਆਹ ਵਾਲਾ?
ਮੈਨੂੰ ਤਾਂ ਆਪ ਨਹੀਂ ਪਤਾ, ਲੱਭਦਾ ਹੀ ਨਹੀਂ।
ਨਹੀਂ ਤੂੰ ਵਿਆਹ ਵਾਲਾ ਕੋਟ ਪੈਂਟ ਪਾਉਣਾ?
ਕੋਟ ਕੌਣ ਲੈ ਗਿਆ?
ਕੋਈ ਚੱਕ
ਓਏ ਉਹੀ ਪਾ ਪੂ ਲੈਣਾ ਇੱਥੇ ਕਿਹੜਾ ਕੋਈ।
ਹੁਣ ਇਹ ਕਹਿੰਦਾ ਮੈਂ ਵਿਆਹ ਵਾਲਾ ਪਾਉਣਾ ਕੋਟ ਪੈਂਟ।
ਓ ਯਾਰ ਅਗਲੇ ਕਿਹੜਾ ਕੱਢਣ ਲੱਗੇ ਆ? ਆ ਮੈਂ ਕੋਈ ਗੁਨਾਹ ਕਰਤਾ ਜੇ ਵਿਆਹ ਕਰਾ ਲਿਆ?
ਇਦਾਂ ਹੀ ਚੱਲ ਜਾ, ਇਦਾਂ ਹੀ ਚੱਲ ਜਾਂਦੇ ਆ।
ਨਾ ਕੋਟ ਪੈਂਟ ਤੇਰਾ ਦਿਲ ਕਿੱਥੇ ਗਿਆ?
ਉਹ ਅੰਦਰ ਕਿਹਦਾ ਪਿਆ ਵਾ?
ਉਹ ਤੇਰਾ।
ਯਾਰ ਤੂੰ ਆਪਣਾ ਆਪ ਲੁਕੋਇਆ, ਮੈਂ ਆਪਣਾ ਸਾਂਭਿਆ ਨਾ।
ਓ ਯਾਰ ਮੇਰਾ ਸਾਲ।
ਹਾਂ, ਇੱਥੇ ਪਏ ਸੀ ਗੋਪੀ।
ਤਿੰਨੇ ਇੱਥੇ ਪਏ ਸੀ।
ਹਾਂ, ਤੇ ਕੋਈ ਲੈ ਆ।
ਓ ਯਾਰ ਲੈ ਨਹੀਂ ਗਿਆ, ਭੈਣ ਲਾਸ਼ ਪੈ ਗਈ ਯਾਰ।
ਤੇ ਨਾ ਪੰਗੇ ਲਿਆ ਤੂੰ।
ਆ ਦੇ।
ਨਾ ਮਾਰ ਸੁਤਾ, ਮੈਂ ਤਾਂ ਅੱਗੇ ਸੁਤੀ ਕੀ ਪੰਗੇ ਨਹੀਂ ਸਾਡੇ ਪੱਲੇ ਗੱਲਾਂ ਕਰਦਾ ਆ।
ਆ ਦੇ ਆ ਦੇ ਆ ਦੇ, ਆ ਵੀ ਸੈੱਟ ਦੇਣ ਲੱਗਾ ਸੀ ਲਿਫਾਫਾ। ਹਾਂ ਹਾਂ।
ਗੋਪੀ, ਬਹੁਤ ਚੁੱਪ ਵੜ ਜਾਣਾ ਤੈਨੂੰ ਮੈਂ ਦੱਸਤਾ।
ਓ ਯਾਰ ਕਿੱਥੇ ਆ ਯਾਰ?
ਓਏ, ਇਹਦਾ ਕੋਟ ਪੈਂਟ
ਸਾਲਾ ਮੇਰਾ ਕੋਟ ਕਿੱਥੇ ਗਿਆ ਓਏ?
ਮੈਂ ਇੱਥੇ ਵੀ ਆ ਗਿਆ।
ਉਹ ਸਾਰੇ ਨੂੰ ਉਦਾਂ ਆਪਾਂ ਹੱਲੇ ਗੱਲ ਕਰਦੇ ਸੀ ਯਾਰ।
ਓ ਯਾਰ ਤੂੰ ਗੱਡੀ 'ਚ ਤਾਂ ਨਹੀਂ ਕਿਤੇ ਰੱਖਿਆ?
ਆ ਅੰਦਰ ਸਾਰਾ ਤੇਰਾ ਪਿਆ।
ਹੈ?
ਤੂੰ ਗੱਡੀ 'ਚ ਤਾਂ ਨਹੀਂ ਕਿਤੇ ਰੱਖਿਆ?
ਨਹੀਂ।
ਮੇਰਾ ਥੋੜੀ, ਮੇਰਾ ਆਇਆ ਉਹ ਤਾਂ ਸ਼ਾਇਦ।
ਇੱਥੇ ਹੋਣਾ ਮੈਨੂੰ।
ਆ ਵੇ।
ਆ ਦੇ ਪਿਆ ਕੱਪੜੇ, ਤੁਹਾਡੀ ਗਲਤੀ ਆ, ਤੁਸੀਂ ਇੱਥੇ ਆਪਣੇ ਕੱਪੜੇ ਰੱਖੇ ਹੋ ਆ।
ਮਾਸੀ ਦਾ ਸਾਲਾ ਵਿਆਹ ਤੇ ਕੋਟ ਜੁੜਿਆ ਮੈਂ ਜੋ।
ਸਹੀ ਗੱਲ ਆ, ਜ਼ਿੰਦਗੀ ਤੋਂ ਕੋਟ ਪੈਂਟ
ਵਿਆਹ ਦੇ
ਕੀ ਤੂੰ ਮੈਨੂੰ
ਲੈ, ਕਰਦਾ ਕੀ ਆ ਇਹ? ਲੈ
ਪ੍ਰੈਸ ਕਰ ਇਹਨਾਂ ਹੀ ਹਲੇ 5
ਇਹ ਪੈਂਟ ਕਿੱਥੋਂ ਲਿਆਇਆ ਲੱਭ ਕੇ? ਤਾਂ ਮੈਂ ਧੋਤੀ ਸੀ।
ਲੱਭਣ ਤੇ ਹਜੀ
ਕੱਲ ਲੱਭੀ ਇਹਨੇ, ਕੱਲ ਹੀ ਚੱਕ ਕੇ ਲਿਆਇਆ।
ਉੱਪਰੋਂ ਲਿਆਇਆ ਚੱਕ ਕੇ ਇਹ, ਜਿਹੜੇ ਮੈਂ ਤੈਨੂੰ ਕਹੀ ਜਾਂਦੀ ਚੱਕ ਲਿਆ ਸਾਰਾ।
ਕੁਛ ਦੀਂਦਾ ਜਿਹਾ ਨਹੀਂ।
ਦਸ ਜੂਗਾ, ਦੀਦਾ ਨਹੀਂ ਕਹਿੰਦਾ ਕੋਈ।
ਆਹ ਦੇਖੀ, ਅੱਖ 'ਚ ਕੁਛ ਹੈਗਾ।
ਸੈਰਵਾ ਤੇਰਾ ਕੁੱਤੇ ਦੇ ਹੱਡ ਦਾ। ਕੀ ਆ? ਦੇਖਾ ਕੀ ਆ?
ਘਰੋਂ ਨਿਕਲਣ ਦੀ ਸੋਚਦਾ।
ਕੁਛ ਵੀ ਨਹੀਂ ਹੈਗਾ। ਉਦਾਂ ਹੀ ਕਹੀ ਜਾਂਦਾ ਕੀ ਆ ਕੀ ਆ, ਵਿਹਲਾ ਤਾਰ।
ਕੀ ਆ ਕੀ ਆ, ਆਖੀ ਆ ਆਖੀ ਆ। ਓ ਮੇਰੀ ਜੈਕਟ, ਹੈਲੋ ਐਕਸਕਿਊ, ਓਏ ਓ ਆ ਯਾਰ ਕੀ ਕਰਦਾ ਉਦਾਂ?
ਆ ਮੁੰਡੇ ਨੇ ਪੌਣੇ ਵਿਆਹ ਕੇ। ਆ ਲੈ ਲਾ, ਆ ਲੈ ਲਾ।
ਓਏ ਤੇਰੇ ਚ ਤਾਂ ਤੇਰੀ
ਫਿਰ ਤੂੰ ਮੇਰੇ ਜੈਕਟ ਤੇ ਕਿਉਂ ਬੈਠਾ? ਤੂੰ ਮੇਰੀ ਜੈਕਟ ਤੇ ਕਿਉਂ ਬੈਠਾ? ਏਦਾਂ ਬੈਠਣਾ ਨਹੀਂ ਹੋਊਗਾ।
ਗੋਪੀ ਹਟ ਜਾ ਕਰ।
ਓ ਯਾਰ 2000 ਪੱਦ ਮਾਰਦਾ ਆ, ਮੇਰੀ ਬਾਂਹ ਤੋੜ ਦੇਣੀ ਇਹਨੇ।
ਮਰਦ ਲੰਬੂ ਨੇ ਮੈਨੂੰ ਹੀ ਲੈਣਾ ਸੀ ਵਿੱਚ ਮਰਦ ਫਿਲਮ ਤੇ, ਉਹ ਤਾਂ ਮੈਂ ਹੀ ਤਰਸ ਖਾ ਲਿਆ, ਮੈਂ ਕਿਹਾ ਤੁਸੀਂ ਲੈ ਸਕਦੇ ਹੋ।
ਤੂੰ ਜੰਮਿਆ ਵੀ ਨਹੀਂ ਹੋਣਾ ਉਦੋਂ ਜਦੋਂ ਮਰਦ ਫਿਲਮ ਆਈ ਸੀ।
ਆ
ਪੰਜਾਬੀ ਮਰਦ ਬਣ ਲੱਗੀ ਆ, ਠੀਕ ਆ।
ਹਾਂ, ਉਹ ਤੈਂ ਬਣਾਉਣੀ ਆ।
ਉਹਦੇ ਵਿੱਚ ਟਾਂਗਾ ਸੀ ਤੇ ਇਹਦੇ ਵਿੱਚ ਰੇੜਾ ਆ।
ਹਾਂ, ਤੈਂ ਬਣਾਉਣੀ ਆ।
ਹਾਂ,
ਤੇਰੀ ਮਾਂ ਦਾ ਖਰੇ ਵਿਆਹ ਵੀ ਨਹੀਂ ਹੋਇਆ ਸੀ, ਵਿਆਹ ਵੀ ਨਹੀਂ ਹੋਇਆ ਸੀ
ਲੱਤਾਂ ਲੱਤਾਂ ਤੇਰੀਆਂ ਵਿੱਚ
ਤੂੰ ਤਾਂ
ਉਦੋਂ।
ਨਹੀਂ ਕਰਦੀਆਂ।
ਕੁਆਰੀ ਵੀ ਨੀ, ਤੂੰ ਜੰਮੀ ਨਹੀਂ ਸੀ, ਉਧਰ ਰਿਸ਼ਤਾ ਆਇਆ ਸੀ ਤੇਰੀ ਮਾਂ ਦਾ, ਲੈ ਕੇ ਆਏ ਸੀ।
ਹਾਂ, ਮਰਦ
ਉਧਰ ਨਾਨਾ ਮੰਨ ਗਿਆ, ਤਾਂ ਕਰਕੇ ਉੱਥੋਂ ਹੀ ਕਹਾਣੀ ਇਹਨਾਂ ਦੀ ਵਿਗੜ ਗਈ।
ਗੱਲ ਸੁਣ, ਨਾ ਮੇਰੇ ਪੇ ਤੇ ਨਾ ਮੇਰੀ ਮਾਂ ਤੇ ਤੈਂ ਜਾਣਾ ਨਹੀਂ ਹੋਊਗਾ, ਤੈਨੂੰ ਮੈਂ ਦੱਸਤਾ।
ਨਾਨਾ ਨਾਨੀ ਤੇ ਬੜੀ ਛੇਤੀ ਜਾਣਾ। ਆ ਸ਼ਰਟ ਲੂ ਹੋ ਜਾਣੀ ਆ।
ਓਕੇ,
ਨਹੀਂ ਤੈਨੂੰ ਪਤਾ ਫੇਰ ਮੈਂ ਜੇ ਜੁੱਤ ਬਾਹਰ ਲੱਗਣਾ ਹੈ ਨਾ ਤੇ ਕਿਸੇ ਕੋਈ ਦਿਨ ਚੇਤੇ ਆ ਜਾਊ ਤੈਨੂੰ ਫੇਰ ਸਾਰੇ ਤੇ ਦਾਦੀ ਬਾਬਾ।
ਠੀਕ ਹੈ, ਠੀਕ ਹੈ। ਨਹੀਂ, ਮੈਂ ਇਹੀ ਕਿਹਾ ਕਿ ਰਿਸ਼ਤਾ ਲੈ ਕੇ ਆਏ ਸੀ ਤੁਹਾਡੇ, ਮਤਲਬ ਨਾਨਕੇ ਮੇਰੇ ਨਾਨਾ ਜੀ ਨੂੰ।
ਤੈਨੂੰ ਕੀ, ਤੂੰ ਕਿਉਂ ਜਿਹੜੀਆਂ ਗੱਲਾਂ ਛੇੜਦਾ ਪੁਰਾਣੀਆਂ ਸਾਡੀਆਂ? ਕੱਲ ਦਾ ਛੋਕਰਾ ਤੂੰ।
ਕੋਈ ਲਵ ਮੈਰਿਜ ਆ ਤੁਹਾਡੀ?
ਨਹੀਂ, ਤੇਰਾ ਮਤਲਬ ਕੀ ਆ?
30 ਸਾਲ ਪੁਰਾਣਾ ਛੋਕਰਾ।
ਨਹੀਂ ਉਦਾਂ।
ਸਾਨੂੰ ਨਹੀਂ ਪਤਾ, ਸਾਡੇ ਜ਼ਮਾਨਿਆਂ 'ਚ ਨਹੀਂ ਲਵਾ ਲੁਵਾ ਹੁੰਦੀਆਂ ਸੀ। ਇਹ ਹੁਣ ਤੁਹਾਡੇ ਰਿਵਾਜ ਚੱਲ ਪਿਆ ਲਵਾ ਸ਼ਬਾਂ ਦਾ।
ਅੱਛਾ, ਜੇ ਹਿਸਾਬ ਨਾਲ ਜਿੰਨੀ ਨੇੜੇ ਤੁਸੀਂ ਵਿਆਹ ਕਰਾਇਆ, ਮੈਨੂੰ ਲੱਗਦਾ ਤੁਸੀਂ ਡੈਡੀ ਦੀ ਲਵ ਮੈਰਿਜ ਆ ਤੁਹਾਡੀ।
ਹਾਂ, ਹੋਰ ਲਵ ਮੈਰਿਜ ਆ, ਹੋਰ ਵੀ ਕੁਛ ਉੱਤੇ ਕਿਤੇ।
ਆਹੋ, ਓਦਾਂ ਹੈ ਨੇੜੇ ਨੇੜੇ ਹਨਾ,
ਫੇਰ ਕਿਹੜੀ ਮੈਰਿਜ ਹੈ?
ਹਾਂ
ਅਰੇਂਜ ਆ।
ਜੇ ਹਿਸਾਬ ਨਾਲ 5 ਮਿੰਟ ਹੀ ਲੜ ਪੈਂਦੇ, ਮੈਨੂੰ ਧੱਕਾ ਮਾਰ ਐ ਕਤੂਰਿਆਂ ਦਾ ਖੇਡਦੀ ਹੁੰਦੀ ਸੀ।
ਹਾਂ, ਮੈਂ ਤਾਂ ਦੇਖਿਆ ਹੀ ਬਾਅਦ ਚ ਸੀ, ਵਿਆਹ ਤਾਂ ਦੂਏ ਦਿਨ ਵਿਆਹ ਜਦੋਂ ਹੋ ਗਿਆ ਆ ਫੇਰ ਦੀ ਸੀ, ਮੈਂ ਨਿਆਣੀ ਸੀ ਵਿਆਹ ਤੀ।
ਮੇਰਾ ਡੈਡੀ ਕਹਿੰਦਾ ਦੇਖਿਆ ਉਦੋਂ। ਚਲੋ
ਹਾਂ, ਨਿੱਕੀ ਜੇ ਮਾਰੀ ਮੱਥੇ ਇੱਥੇ ਇਹਨਾਂ ਦੇ।
ਆ ਇੱਕ ਮਿੰਟ, ਕਿਸੇ ਚੀਜ਼ ਦੀ ਕਮੀ ਘਾਟ?
ਹਾਂ, ਬਥੇਰੀ ਕਮੀ ਸੀ, ਕਮੀਆਂ ਗਣਾਉਣ ਲੱਗ ਪਈ ਤਾਂ ਹੁਣ ਨੂੰ ਇੱਥੇ ਰਾਤ ਪੈ ਗਿਆ ਕਿ ਸਵੇਰਾ ਵੀ ਚੜ ਜਾਣਾ।
ਚਲੋ ਤੁਹਾਡੇ ਵੀ ਕਿਤੇ ਉੱਥੇ ਟਰਾਲੇ ਨਹੀਂ ਸੀ ਚੱਲਦੇ, ਪੰਜ ਸੱਤ ਖੜੇ ਹਾਣ ਨੂੰ ਹਾਣੇ ਹੀ ਟੱਕਰਿਓ ਸੀ।
ਹਾਂ, ਤੇ
ਗੱਲਾਂ ਨਹੀਂ ਬਹੁਤੀਆਂ ਕਰੀਦੀਆਂ।
ਜੁੱਤੀਆਂ ਨਾ ਖਾ ਲਈ, ਬਹੁਤਾ ਭੌਂਕਣ ਲੱਗਾ ਤਾਂ ਮੂੰਹ ਤੋੜ ਕੇ ਹੱਥ ਫੜਾਉ ਤੇਰਾ।
ਤੇਰਾ ਆਇਆ ਹੱਥ ਲਾ
ਹਾਂ, ਚਪੜ ਚਪੜ ਜਵਾਨ ਚੱਲਦੀ ਆ ਇਹਨੇ ਆ ਬੁੱਢੂ ਚੜ ਜਾਣਿਆ
ਇਹਨੇ ਖਾਣੀਆਂ ਹੁਣ ਐਨ। ਉਹ ਟੂਬ ਟੁੱਟ ਜਾਣੀ ਇਹ।
ਉਹ ਮੈਂ ਕਿਹਾ ਫਿਲਮ ਵਾਲਾ ਸੀਨ ਦੀ।
ਨਾ
ਉਹ ਚੌਮ ਲਿਆ ਆ।
ਮੈਂ ਹੁਣ ਮਰਦ ਟਾਂਗੇ ਵਾਲਾ ਫਿਲਮ ਆਉਣ ਲੱਗੀ ਆ, ਮਰਦ ਟਾਂਗੇ ਵਾਲਾ ਨਹੀਂ, ਮਰਦ ਰੇੜੇ ਵਾਲਾ।
ਥੋੜੇ ਟਾਈਮ ਤੇ ਹੀ ਉਹਦਾ ਸ਼ੂਟ ਚੱਲਣਾ ਆ, ਉਹਦੇ ਵਿੱਚ ਬਸੰਤੀ
ਹੂੰ
ਤੈਨੂੰ ਹੀ ਲੈਣਾ।
ਲੈਣੀ ਆ।
ਹਾਂ, ਵਹੁਟੀ ਆਪਣੀ।
ਸੋਚ ਨਹੀਂ ਆ, ਇੱਕ ਮਿੰਟ ਜਰਾ ਹਿਸਾਬ ਨਾਲ ਤੇਰਾ ਭਰਾ ਲਾਉ ਮੈਂ ਟਾਂਗਾ ਚਲਾਉਣ ਨੂੰ ਮੋਹਰੇ ਰਥੀਆ ਰੱਖੂ।
ਹਾਂ,
ਹੋਰ ਦੱਸ ਤੇ ਰਥੀਆ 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 ਰੱਖੂ ਤੇਰਾ ਭਰਾ ਰਥੀਆ।
ਬਸੰਤੀ ਬਸੰਤੀ ਨਹੀਂ, ਤੇ ਤੇਰੀ ਵਹੁਟੀ ਨੂੰ ਬਸੰਤੀ ਕਿਹਾ ਕਰਨਾ।
ਮੈਂ ਮੰਮਾ ਜਰਾ ਹਿਸਾਬ ਨਾਲ ਇਸ ਘਰ ਦੇ ਵਿੱਚ ਨਦੀਆਂ ਚਲਾ ਦੂੰ ਮੈਂ ਦੁੱਧ ਦੀਆਂ।
ਕਾਹਦੀਆਂ ਦੁੱਧ ਦੀਆਂ? ਮਹਾਰਾਜ ਦੁੱਧ ਚਲਾਵੇ।
ਨਹੀਂ ਤੈਂ ਮੇਰੀ ਘਰ ਵਾਲੀ ਨੂੰ ਏਦਾਂ ਨਹੀਂ ਕਹਿਣਾ। ਅਸੀਂ ਕਦੀ ਤੇਰੇ ਭਰਾ ਨੂੰ ਚੋਰ ਚੱਕਾ ਗਿਆ?
ਹਾਂ,
ਹੁਣ ਕਿੰਨਾ ਚਿਰ ਹੋ ਗਿਆ?
ਮੇਰਾ ਭਰਾ ਚੋਰ ਵਾ?
ਫੇ ਕਿੰਨਾ ਚਿਰ ਹੋ ਗਿਆ?
ਤੂੰ ਕਹੂੰਗਾ ਕਿਦਾਂ?
ਮੇਰੀ ਘਰ ਵਾਲੀ ਨੂੰ ਬਸੰਤੀ ਤੁਸੀਂ ਕਹਿਣ ਵਾਲੇ ਹੁੰਦੇ ਕੌਣ ਆ?
ਤੂੰ ਕਿਹਾ, ਤੂੰ ਕਿਹਾ ਵੀ
ਮੈਂ ਇਹ ਕਿਹਾ
ਮੈਨੂੰ ਪਤਾ ਅੰਦਰ ਜਾ ਕੇ ਕੀ ਕਹਿੰਦਾ?
ਮੈਂ ਮਰਦ ਫਿਲਮ ਬਣਾਉਣੀ ਆ ਬਸੰਤੀ।
ਮਰਦ ਬਣਾਉਣੀ ਉੱਥੇ, ਇੱਥੇ ਮਰਦ ਲਿਖਾਉਣਾ।
ਮੈਨੂੰ ਅੰਦਰ ਜਾ ਕੇ ਕਹਿੰਦਾ, ਮਾਮਾ ਕਹਿੰਦਾ ਇੱਕ ਬਲੇਜ਼ਰ ਚੱਕ ਕੇ ਲੈ ਗਿਆ।
ਮਾਮਾ ਭੁੱਖਾ ਨਹੀਂ।
ਮੈਂ ਨਹੀਂ ਗਿਆ। ਓਏ ਚੈਂਟਿਆ ਜਾਂ ਕਦੀ ਸ਼ਕਲ ਦੇਖੀ
ਹਾਂ, ਮਾਮੇ ਕੋ ਬਥੇਰੇ
ਗਿਆ ਆ।
ਆਪਣੀ ਸ਼ੀਸ਼ੇ 'ਚ?
ਬਲੇਜ਼ਰ ਵਾ।
ਤੂੰ ਆਪਣੇ ਦੇਖੀ ਆ?
ਕਦੀ ਆਪਣਾ ਝੱਗਾ ਲਾ ਕੇ ਸ਼ੀਸ਼ੇ ਦੇ ਵਿੱਚ ਖੜ ਕੇ
ਹਾਂ,
ਮੇਰੇ ਭਰਾ ਦੀਆਂ ਗੱਲਾਂ ਨਾ ਕਰੋ ਤੁਸੀਂ।
ਦੇਖੀ, ਮੈਨੂੰ ਲੱਗਦਾ ਸ਼ੀਸ਼ਾ ਵੀ ਟੁੱਟ ਜੂ।
ਤੂੰ ਆਪਣੇ ਗੋਡੇ ਦੇਖੀ ਤਾਂ ਵਿੰਗੇ ਆ, ਵਿੰਗੇ ਆ।
ਹਾਂ, ਮੇਰਾ ਭਰਾ ਜੇ ਕਿਸੇ ਤੋਂ ਕੋਈ ਲੈਂਦਾ ਨਹੀਂ, ਜੇ ਕੋਈ ਦਿੰਦਾ ਨਹੀਂ ਤਾਂ ਮੇਰਾ ਭਰਾ ਕਿਸੇ ਤੋਂ ਕੋਈ ਲੈਂਦਾ ਵੀ ਨਹੀਂ।
ਹਾਂ, ਉਹਦਾ ਕਬੱਡੀ ਦੇ ਚੋਟੀ ਦਾ ਪਲੇਅਰ ਸੀ, ਤੈਨੂੰ ਪਤਾ?
ਹਾਂ ਹਾਂ, ਜੇ ਮੈਂ
ਪੁੱਠੀ ਕੈਂਚੀ ਉਹਦੀ ਮਸ਼ਹੂਰ ਸੀ।
ਆ ਜਿਹੜੇ ਅੰਦਰ
ਚਪੇੜ
ਇੱਕ ਦਿਨ
ਕੱਪ ਪਏ,
ਮਾਰਾਂ।
ਸੁੱਤੇ ਪਏ ਤੇ ਆਪੇ ਹੀ
ਹਾਂ,
ਆ ਜਿਹੜੇ ਅੰਦਰ ਕੱਪ ਪਏ ਵਿੱਚੋਂ ਤਿੰਨ ਮਾਮੇ ਨੇ ਜਿੱਤੇ ਹੋਆ।
ਵੱਜ ਗਈ।
ਜੇ ਉਹ ਦਿੰਦਾ ਨਹੀਂ।
ਓਏ ਹੋਏ,
ਓਏ
ਇੱਕ ਵਾਰੀ ਫੇਰ, ਇੱਕ ਵਾਰੀ ਫੇਰ, ਇੱਕ ਵਾਰੀ ਫੇਰ। ਆਏ! ਇੰਨੇ ਜੇ ਟੱਬਰ ਖੁਸ਼ ਹੋ ਜਾਂਦਾ।
ਆਹੋ ਬਈ,
ਸੰਦੀਪ ਭੈਣ ਨੇ ਪ੍ਰੈਸ ਲਿਆਤੀ ਉਹੀ। ਹੁਣ ਇੱਕ ਵਾਰ ਇਹ ਪਾਣੀ ਵੀ ਕਰਦੀ ਮਾਰੀ ਮਾੜਾ ਜਿਹਾ ਇੱਧਰ ਨੂੰ।
ਆਹੋ ਲਿਆਂਦੀ ਆ,
ਆਏ!
ਲਿਆਂਦੀ ਆ, ਮੇਰੀ ਕੁੜੀ ਨੇ ਲਿਆਂਦੀ ਆ।
ਚਲੋ ਠੀਕ ਹੈ। सास भी कभी बहू थी।
ਹਾਂ,
सहरा से ਜਸ ਮਾਮੇ ਦਾ ਸੁਪਨਾ ਹੀ ਰਹਿ ਗਿਆ ਗਾਣਾ। ਡੋਲੀ ਸਜਾ ਕੇ ਰੱਖਣਾ, ਸਹਿਰਾ ਸਜਾ ਕੇ ਰੱਖਣਾ, लेने तुझे आएंगे ਗੋਰੀ ਲਖਵੀਰ ਸੱਜਣਾ।
ਕੋਈ ਨਹੀਂ, ਉਹਦੀ ਕਿਸਮਤ ਉਹਦੇ ਨਾਲ, ਉਹਦੀ ਕਿਸਮਤ ਉਹਦੇ ਨਾਲ। ਕੋਈ ਨਹੀਂ, ਲਖਵੀਰ ਨੂੰ ਕੋਈ ਲੋੜ ਨਹੀਂ।
ਓਹੋ ਓਹੋ,
ਆ ਇੱਥੇ ਚੰਦ ਚੜਿਆ ਹੀ ਆ, ਦੇਖਿਆ ਹੀ ਆ, ਉਹਦੀਆਂ ਭੈਣਾਂ ਇੱਥੇ ਵਿਚਾਰੀਆਂ, ਉਹਨਾਂ ਨੇ ਕੀ ਚੰਦ ਚਾੜ ਲਿਆ ਤੇ ਉਹਨੇ ਵਿਆਹ ਕਰਾ ਕੇ ਕੀ ਚਾੜ ਲੈਣਾ। ਹਾਂ, ਕੀ ਪਤਾ।
ਅੱਛਾ, ਸ਼ਾਬਾਸ਼। ਆ ਬਹੁਤ ਸੋਹਣੀ ਬਹਾਦਰੀ ਵਾਲੀ ਗੱਲ।
ਹਾਂ, ਆ ਚੱਕ ਪਾ,
ਕਦੀ ਆਪਣਾ ਬੰਸ਼ ਅੱਗੇ ਤੁਰਨ ਦੀ ਨਹੀਂ ਗੱਲ ਕੀਤੀ।
ਸਾਡਾ ਵੰਸ਼ ਚੌਂ ਹਟਿਆ।
ਆ,
ਉਹ ਸਾਡੇ ਵੰਸ਼ ਦੀ ਗੱਲ ਨਾ ਕਰਿਆ ਕਰੋ।
ਕੀ ਹੋਇਆ? ਖਤਮ ਆ।
ਆ ਖਤਮ ਹੀ ਆ।
ਆਹੀ ਪੀੜ੍ਹੀ ਆ ਇਹਨਾਂ ਦੀ ਪਿਛਲੀ।
ਦੇਖ ਲੈ ਸਾਜਨ ਕਿੱਦਾਂ ਭੌਂਕਦਾ ਆ ਇਹ,
ਨਹੀਂ ਮੈਂ ਤਾਂ
ਭੌਂਕੜ ਆ ਇਹ।
ਕੁੱਤੇ ਤਰ੍ਹਾਂ ਜ਼ਬਾਨ ਚੱਲਦੀ ਆ। ਜੇ ਕਰ ਕਿਸੇ ਦਾ ਵੀ ਹੁੰਦਾ ਮੈਸ ਨਾ ਕਰਿਆ ਕਰ, ਤੈਨੂੰ ਮੈਂ ਦੱਸਾਂ।
ਆ ਬਾਬੂ ਮੂੰਹ ਦੇਖ, ਬਾਬੂ ਦਾ, ਬਾਬੂ ਦਾ ਮੂੰਹ ਦੇਖ।
ਨਹੀਂ
ਕੀ
ਉਹ
ਸਾਜਨ ਕਾਹਤੇ ਫੋਨ
ਚਾਲ,
ਮੁੰਡੇ ਦਾ ਹੀ।
ਆਉਂਦਾ?
ਬਾਬੂ ਦਾ ਮੂੰਹ ਦੇਖ।
ਉਹ ਪੈਸੇ ਪਾਉਣੇ ਕਿਸੇ ਨੂੰ ਉਹਦਾ ਹੀ।
ਪੈਸੇ ਨਹੀਂ।
ਨਹੀਂ ਸਾਜਨ, ਤੈਨੂੰ ਫੋਨ ਆਉਂਦਾ, ਤੂੰ ਦੋ ਤਿੰਨ ਵਾਰ ਤੈਨੂੰ ਫੋਨ ਆਇਆ, ਤੂੰ ਕਿਉਂ ਨਹੀਂ ਚੱਕਦਾ?
ਹਾਂ, ਅਗਲਾ ਪੈਂਚਰ ਹੋ ਸਕਦਾ, ਤੇਲ ਮੁੱਕਿਆ ਹੋ
ਚੱਕਿਆ
ਫੋਨ ਚੱਕਿਆ ਕਰ, ਜ਼ਰੂਰੀ ਵੀ ਕੋਈ ਕੰਮ ਹੁੰਦਾ ਆ।
ਸਕਦਾ। ਹਾਂ, ਚੱਕਣਾ ਜ਼ਰੂਰੀ ਹੁੰਦਾ। ਬਾਬੂ ਦਾ ਮੂੰਹ ਤਾਂ ਦੇਖੋ ਇੱਕ ਵਾਰੀ।
ਹਾਂ,
ਉਹ ਆ ਮੁੰਡੇ ਦਾ ਹੀ।
ਸੋਹਣਾ ਬਾਬੂ, ਐਵੇਂ ਮੁੰਡੇ ਦਾ ਇਹ ਉਹ ਯਾਰ ਸਾਜਨ ਆ
ਬੈਕ ਕਾਲ ਕਰਕੇ ਦਿਖਾ ਦੇਵਾਂ? ਮੈਂ ਬੈਕ ਕਾਲ ਕਰਕੇ ਦਿਖਾ ਦਿੰਦਾ ਹੁਣੇ।
ਫਿਰ ਤੂੰ ਸਪੀਕਰ ਲਾਉਂਦਾ ਉਸੇ ਟਾਈਮ।
ਸਾਨੂੰ ਨਾ ਚਾਲ। ਆ ਬਾਬੂ ਦਾ ਮੂੰਹ ਦੇਖੀ ਇੱਦਾਂ ਦਾ ਆਮਾ। ਆ ਵੇ ਦੇਖੀ, ਇਹਦਾ ਮੂੰਹ ਦੇਖੀ, ਆ ਦੇਖੀ। ਹੁਣ ਸਾਜਨਾ ਨੂੰ ਦੇਖ, ਐਦਾਂ ਦਾ ਹੀ ਆ।
ਹੂੰ ਇੱਥੇ ਐਵੇਂ ਆਣਾ ਕਿਤੇ ਕੁਸ਼ਤੀ ਆਪਣੇ ਚ ਨਾ ਹੋ ਜਾਵੇ।
ਨਹੀਂ ਲੈ ਸਾਜਨ, ਮੈਂ ਤੈਨੂੰ ਇੱਕ ਗੱਲ ਦੱਸਾਂ, ਤੇਰਾ ਪਾੜ ਹੱਡਾ ਰੋੜੀ ਚੋਂ ਨਹੀਂ ਮਿਲਣਾ।
ਵਿੰਗੇ ਗੋਡੇ ਕਿਤੇ ਹੱਥ ਹੁੱਥ ਥਾਂ ਟਿਕਾਣ ਤੇਰੇ ਲੱਗ ਗਿਆ।
ਗੋਪੀ, ਤੁਸੀਂ ਹੁਣ ਚੱਲੇ ਆ, ਬਲਜੀਤ ਹੁਣੀ ਹੁਣ ਦੱਸਦੇ ਸਵੇਰ।
ਆ ਜਾ।
ਚੱਲ ਠੀਕ।
ਕੀ ਆ ਇਹ ਉਦਾਂ?
ਮਿੱਠਾ ਰੱਖ ਲਈਏ ਉੱਥੇ ਜਗੇਸ਼ ਦੇ ਵਿਆਹ ਤੇ ਖਾ ਲਵਾਂਗੇ ਅੱਜ, ਉਹ ਰੱਜ ਕੇ ਖਾ ਲਿਓ।
ਉਹ ਇੱਕ ਪਈ ਹੋਈ, ਅੱਧੀ ਅੱਧੀ ਕਰ ਲੈਨੇ ਆ, ਦੇਖ ਤਾਂ ਫੜ।
ਨਹੀਂ, ਨਾਲ ਕੀ ਲਿਜਾਣਾ ਹੈ?
ਨਾਲ ਕੀ ਇੱਥੇ ਲੈ ਜਾਓ ਨਾਲ।
ਲੈ ਕੇ ਆਈ।
ਆ ਦੇ,
ਯਾਰ
ਮੇਰੀ ਜਾਨ
ਉਹ ਆ ਦੇ, ਉਹ ਆ ਉਹ ਮਾ ਸੱਚ
ਹੁਣ ਇਹਦੇ ਥੱਲੇ ਦੀ ਪਜਾਮੀ ਨਹੀਂ ਸੀ ਪਾਉਣੀ, ਜੇ ਤੈਨੂੰ ਠੰਡ ਲੱਗ ਗਈ ਫੇਰ। ਲੋਅਰ ਪਾਉਂਦਾ ਹੈ, ਪਜਾਮੀ ਥੋੜੀ ਪਾਉਂਦਾ।
ਥੱਲੇ
ਉਹਦਾ ਇੱਕ ਮੇਰੇ ਵਾਲਾ ਇਨਰ ਪਿਆ ਤੇ ਮੈਂ ਉਹਦਾ ਦੇ ਨਹੀਂ ਸਕਦਾ ਪਰ।
ਇੱਕ ਮਿੰਟ, ਆ ਦੇਖ ਇੱਧਰ।
ਮਨੀ ਦੀਆਂ ਪਈਆਂ ਹੋਣੀਆਂ ਬਾਹਰ।
ਲੈ ਲੈ ਲੈ
ਲੱਗਦਾ ਮੈਂ ਏਦਾਂ ਲੱਗਦਾ ਜਿੱਦਾਂ ਸਲਮਾਨ ਖਾਨ ਆਇਆ ਹੁੰਦਾ।
ਲੈ,
ਦੇਖੀ
ਕੌਣ ਤੂੰ?
ਆ, ਦੇਖੀ ਇੱਧਰ, ਸਲਮਾਨ ਖਾਨ ਵਾਂਗੂ ਤੁਰ ਕੇ ਦਿਖਾਵਾਂ।
ਧੱਕੇ ਨਾਲ ਹੀ ਬਣੀ ਜਾਂਦਾ। ਨਾ
ਸਲਮਾਨ ਖਾਨ ਕਿੱਥੇ, ਤੂੰ ਕਿੱਥੇ? ਤੂੰ ਤਾਂ ਉਹਦੇ ਪੰਜ ਪਾਸਕ ਵੀ ਹੈ ਨੀ, ਉਹ ਕੱਛ ਚ ਲੈ ਕੇ ਮਧੋਲ ਸੁੱਟਣਾ ਉਹਨੇ।
ਨਹੀਂ, ਇੱਕ ਮਿੰਟ, ਸਲਮਾਨ ਖਾਨ ਏਦਾਂ ਕਹਿੰਦਾ, ਏਦਾਂ ਏਦਾਂ ਫੋਨ ਆਇਆ ਉਹਨੂੰ,
ਹਾਂ ਹਾਂ
ਨਾ
ਫੋਨ ਕੱਢਿਆ, एक बार मैंने जो कमिटमेंट कर दी फिर मैं अपने आप की भी नहीं सुनता।
ਹਾਂ ਹਾਂ, ਫੇਰ?
ਹੂੰ
ਹਾਂ
ਆਪਾਂ ਰੋ ਹੁਣ ਹਨਾ ਫਿਲਮ ਦਾ ਸ਼ੂਟ ਕਰਨਾ।
ਹਾਂ,
ਮਰਦ
ਨਾ ਬਣਾਣਾ ਆਹੀ ਤੇਰੇ ਕੋਲ ਇੱਕ ਹੀ ਆ, ਤੇਰੇ ਕੋਲ ਇੱਕ ਹੀ ਆ ਮੈਨੂੰ ਇਹ ਮੇਰਾ ਭਰਾ ਤੈਨੂੰ ਪਤਾ ਹੋਵੇ
ਮੈਂ ਨਾ ਪਾੜ ਦੇਈ, ਪੈਸੇ ਲੱਗੇ ਆ।
ਮਰਦ ਆ ਲੈ ਐਦਾਂ ਮਰਦ ਇੱਥੇ ਮਰਦ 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 ਟਾਂਗੇ ਵਾਲਾ,
ਤਾਂ।
ਲੈ,
ਹੂੰ
ਉਹਦੇ ਵਿੱਚ ਰਥੀਆ ਆਪਾਂ ਮਾਮਾ ਰੱਖਣਾ
ਕਿਉਂ ਮਾਮੇ ਨੂੰ ਨਹੀਂ ਲੋੜ ਆ? ਮਾਮੇ ਦਾ ਨਾਂ ਨਾ ਲਵੋ।
ਤੇ ਮਾਮਾ ਕਿਤੇ ਮੈਂ ਚਾਹ ਬਣਾਉਣ ਨੂੰ ਰੱਖਣ ਲੱਗਾ।
ਕੀ ਹੋਇਆ ਜੀ? ਚਾਹੁੰਦੇ ਨਹੀਂ ਮਾਮਾ ਤਰੱਕੀ ਕਰੇ?
ਨਹੀਂ, ਮੇਰਾ ਭਰਾ ਜਿੱਦਾਂ ਦਾ ਹੈਗਾ ਠੀਕ
ਉਹ
ਮੈਂ ਕਿਹਾ ਮਾਮਾ
ਆ।
ਤੈਨੂੰ ਤਾਂ ਪਤਾ ਖੂਬਸੂਰਤ ਆ ਉਹ, ਤੋਂ ਹੀ ਉੱਠਦੀ ਆ ਖੂਬਸੂਰਤ ਤੋਂ।
ਤਰੱਕੀ
ਆਹੋ, ਉੱਠਦੀਆਂ ਕਰੀਆਂ।
ਇੱਕ ਮਿੰਟ, ਇੱਧਰ ਦੇਖ, ਫੇਸ ਬਿਊਟੀ ਦੇਖ ਇੱਧਰ।
ਨਾ।
ਹਾਏ ਲਾਈਟ ਜਗਾਓ ਮੇਰਾ ਭਰਾ, ਇੰਨੇ ਪੈਸੇ ਲਾਤੇ ਲਾਈਟਾਂ ਦੇ।
ਲਾਈਟਾਂ ਨਾ ਜਗਾ ਗੋਪੀ, ਬਿੱਲ ਬਹੁਤ ਆਉਣਾ।
ਉਹ ਉਦਾਂ ਤੇਰਾ ਬਾਈਸੈਪ ਹੈਗਾ।
ਮੇਰਾ ਡੋਲਾ ਮੱਛੀ ਦੇ ਮੱਛੀ
ਲਾਈਟਾਂ ਲੂਟਾਂ ਕਰਦੇ ਭਰਾਵਾ ਬੰਦ।
ਮੈਂ ਕਿਹੜੀ ਫੋਟੋ ਦੇਖੀ, ਇਦਾਂ ਖੜਾ ਜਾਣ ਕੇ ਮੱਛੀ ਬਣਾ ਕੇ ਹੈਗੀ ਆ ਨਾ, ਹੱਥ 'ਚ ਜਿਹੜਾ ਦਾਤ ਫੜਿਆ।
ਆ ਲੈ ਇਹ ਆਪਾਂ ਮੱਛੀ ਦੇ ਓਏ ਸਾਰੀ ਨਾਲ ਚੜ ਕੇ
ਇੱਕ ਤਾਂ ਮਾੜੇ ਇੰਨੇ ਸਰੀਰ ਵੀ ਨਾ ਹੋਣ।
ਮੱਛੀ ਦਰਿਆ ਤੋਂ ਬਾਹਰ ਆ ਸਾਜਨ ਹੁੰਦਾ ਐਗਾ ਲਾਮਾ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਨੂੰ ਦਾੜੀ ਵਾਲਾਂ ਦੇ। ਸੱਚੋ ਸੱਚ ਦੱਸੀ, ਝੂਠ ਨਹੀਂ ਬੋਲਣਾ, ਤੈਨੂੰ ਸਹੁੰ ਆ ਹੈ, ਝੂਠ ਨਹੀਂ ਬੋਲਣਾ ਤੈਂ।
ਹਾਂ,
ਇਹ ਇੱਕ ਮਿੰਟ, ਇਹ ਦੇਖੀ ਇੱਕ ਮਿੰਟ, ਇਹ ਇੱਧਰ ਇੱਧਰ ਮੇਰੇ ਵੱਲ। ਤੇਰਾ ਮੁੰਡਾ ਸੋਹਣਾ ਕਿ ਮੈਂ ਸੋਹਣਾ?
ਤਿੰਨੇ ਹੀ ਸੋਹਣੇ ਆ ਮੇਰੇ, ਮੇਰਾ ਸਾਜਨ ਵੀ ਸੋਹਣਾ ਆ।
ਦੇ ਆ ਦੇ, ਇੱਧਰ ਦੇਖ, ਇੱਕ ਮਿੰਟ ਦੇਖੀ ਫੇਸ।
ਮੇਰੇ ਤਿੰਨੇ ਮੁੰਡੇ ਸੋਹਣੇ ਆ।
ਓ ਯਾਰ ਮੈਂ ਫੇਸ ਕੱਟ ਦੇ, ਇੱਧਰ ਫੇਸ ਕੱਟ ਦੇਖੀ।
ਹੈ ਕੀ ਆ,
ਮੇਰੇ ਤਿੰਨੇ ਹੀ ਸੋਹਣੇ ਆ। ਮੇਰੇ ਨਾਲ ਬਹੁਤੀ ਫਾਲਤੂ ਗੱਲ ਨਾ ਕਰ।
ਬਾਂਦਰ ਨੇ ਸਟ੍ਰਾਬੇਰੀ ਫੜੀ ਹੁੰਦੀ ਇਦਾਂ ਲੱਗਦਾ।
ਆਹ ਮਾਮਾ ਦੀ ਪੁੱਤ ਇੱਕੋ ਹੀ ਹੁੰਦੇ ਆ।
ਇਹ ਤਾਂ ਤੇਰਾ ਵਹਿਮ ਆ, ਜਾਣ ਕੇ ਉਹਨੂੰ ਵਿੱਚ ਕਹਿ ਦਿੰਦੀ ਆ ਕਿ ਅਗਲਾ ਗੁੱਸਾ ਨਾ ਕਰ ਜਵੇ।
ਵਾਲ ਤੇਰੇ ਚਿੱਟੇ ਹੋਏ ਆ।
ਕੌਣ ਨਾ ਕਰ ਜਵੇ ਗੁੱਸਾ?
ਮਨੀ
ਮਨੀ ਮੇਰਾ ਨਹੀਂ ਕਰਦਾ ਗੁੱਸਾ।
ਮੈਂ ਜ਼ਿਆਦਾ ਸੋਹਣਾ ਆ।
ਹਾਂ,
ਉਹ ਕੰਮ ਕਰ ਸੋਹਣਾ।
ਓਏ ਸਾਜਨ, ਮੈਂ ਤੈਨੂੰ ਇੱਕ ਗੱਲ ਦੱਸਾਂ,
ਇਹ ਉਹਦਾ ਇੱਕ ਗੱਲ ਤਾਂ ਹੈ, ਉਹਦਾ ਰਹਿੰਦਾ ਜਿਵੇਂ ਮਰਜ਼ੀ ਰੁਲਿਆ, ਕਿਤੇ ਕਿਤੇ ਏਪੀ ਢਿੱਲੋਂ ਦਾ ਭੁਲੇਖਾ ਪਾਉਂਦਾ ਆ। ਓਏ ਓਏ ਹੱਥ ਉਹ ਕੱਪੜੇ, ਹਾਂ, ਕੱਪੜੇ ਸਾਰੇ ਖਰਾਬ ਕਰ
ਓਏ ਵੇ ਕੱਪੜੇ ਪਾ ਕੇ ਜਾਣੇ ਵਿਆਹ ਤੇ ਤੂੰ।
ਓਕੇ।
ਕੋਈ ਸ਼ਰਮ ਕਰ ਲੈ ਗੋਪੀ।
ਸਾਜਨ, ਆਹ ਦੇਖਿਓ, ਡੰਡ ਲਾਉਂਦਾ ਮੈਂ ਕਿੰਨਾ ਖਰਾ
ਉਹੀ ਤਾਂ ਤੁਸੀਂ ਲਾਈ ਦੇ ਨਹੀਂ ਇਸ ਚੀਜ਼ਾਂ ਦੇ।
ਲੱਗਦਾ ਇਹ ਤਾਂ ਖਤਰਨਾਕ ਜਿਹਾ।
ਤੂੰ ਵਿਆਹ ਚੱਲਿਆ ਕਿ ਤੂੰ ਬੈਠਾ ਕਰਦਾ?
ਲਾ ਲਾ 10 ਕੁ ਲਾ, 10 ਕੁ ਲਾ। ਉਹ 10 ਕੁ ਡੰਡ ਤਾਂ ਉਧਰ
ਮੇਲਾ ਫਿਲਮ ਨਾ ਕਰੀਏ।
ਉਹ ਜਵਾਬ ਭਰਾਵਾ ਸਾਜਨ, ਮੈਂ ਨਹੀਂ ਇਹਦੀਆਂ ਗੱਲਾਂ 'ਚ, ਇਹ ਤਾਂ ਪੁੱਠੇ ਕੰਮ
ਲਾ ਹੁਣ।
ਨਹੀਂ, ਮੇਲਾ ਫਿਲਮ ਕਰੀਏ ਇਦਾਂ।
ਕਰਦਾ।
ਨਹੀਂ ਨਹੀਂ, ਉਧਰ 10 ਕੁ ਤਾਂ ਲਾ ਡੰਡ ਦੋ।
ਲੈ,
ਮੇਲਾ ਮੇਲਾ
ਤੇ ਡੰਡ ਲਾ ਕੇ ਦਿਖਾ ਮਾੜੀ ਜਿਹੀ।
ਤੇਰੇ ਬੁੜੇ ਨੇ ਬੁਲਾਇਆ ਮੇਲਾ।
ਉਹ ਬਚ ਗਈ ਪਈ।
ਮੇਲਾ ਦਿਲੋਂ ਕਾ। ਉਹ ਸਾਜਨ ਉੱਤੇ ਕੀ ਆਹ ਸਾਲਾ ਕੀ ਭੈਣ ਪੈਂਟ ਦਾ ਇਹ ਕੀ?
ਆ ਕੀ ਖੋਲ ਕੇ ਡਿੱਗ ਗਿਆ ਇਹਦਾ ਪੇਚ ਆਹ ਕੋਟ ਪੈਂਟ ਦਾ।
ਉਹ ਨਹੀਂ, ਪਹਿਲਾਂ ਹੀ ਪਿਆ ਸੀ ਇਹ ਮੇਰੇ ਹਿਸਾਬ ਨਾਲ।
ਉਹ ਸਾਲਾ ਕਿਸੇ ਨੂੰ ਦੱਸਿਓ ਨਾ ਕਿ ਵਿਆਹ ਦਾ ਕੋਟ ਪੈਂਟ ਆ। ਇੱਥੇ ਕਿਹੜਾ ਨਾਂ ਲਿਖਿਆ ਆ ਉੱਤੇ?
ਨਹੀਂ, ਹਾਂ, ਤੂੰ ਉਹੀ ਉੱਪਰ ਦੀ ਬਲੇਜ਼ਰ ਨਹੀਂ ਪਾਉਣਾ।
ਤੇ ਵਿਆਹ ਵਾਲਾ ਪਾਉਣਾ ਨਹੀਂ, 20,000 ਰੁਪਈਆ ਲੱਗ ਗਿਆ ਤੇਰੇ ਕੋਟ ਪੈਂਟ ਤੇ। ਹੁਣ ਇਹ ਕੋਟ ਪੈਂਟ ਛੱਡਦਾ ਨਾ।
ਪੂਰੇ ਵਿਆਹ ਦੇ ਵਿੱਚ ਆਪਣੇ ਦੇ ਸ਼ਬਦ
11,500 ਦਾ ਆਇਆ, 11,500 ਦਾ ਆਇਆ ਸੀ।
ਉਹਦੇ ਵਿੱਚ ਅਗਲੇ
ਕਿਦਾ ਟੱਬਰ ਦੇ ਜੀ ਰੇਟ ਵਧਾਉਣ।
ਦੇ ਸਾਜਨ ਵੀ ਦੇਖਦਾ।
ਹੂੰ
ਮੇਲਾ ਦਿਲੋਂ ਕਾ ਆਤਾ ਹੈ ਇੱਕ ਬਾਰ ਆਕੇ ਚਲਾ ਜਾਤਾ।
ਹੈਗੀ ਆ।
ਮਰਦ ਟਾਂਗੇ ਵਾਲੀ ਮੈਂ ਹੀ ਕਰਨੀ। ਹੁਣ ਮਰਦ ਫਿਲਮ ਕਰਦੇ ਆ ਪੰਜਾਬੀ
ਸਾਜਨ ਹੁਣ
7:30 ਹੋ ਗਏ, ਚੱਲ ਪਾ ਕੱਪੜੇ ਕੁੱਪੜੇ।
ਟਾਂਗੇ ਵਾਲਾ ਨਹੀਂ, ਆਪਾਂ ਰੇੜੇ ਵਾਲਾ ਮਰਦ ਰੱਖਣਾ। ਹਾਂ
ਕੀ ਹੋਇਆ?
ਦੇਖੋ, ਖੋਲਿਆ ਉਹਨੇ।
ਇੰਨੇ
ਯਾਰ, ਅਮਾ ਕੱਪੜੇ
ਕੁੱਟੀ
ਫੋਨ ਕੀਤੇ
ਲੈ ਕੇ ਦਵੋ।
ਆਪ ਆਈ ਸਾਜਨ ਉਦਾਂ ਏਦਾਂ।
ਕਿੰਨਾ ਕੁ ਚਿਰ ਮੈਂ ਹਰੇਕ ਦੇ ਵਿਆਹ ਸੀਜ਼ਨ ਆ ਆਹੀ ਕੱਪੜੇ ਪਾਉਂਗਾ? ਕਦੀ ਇਹਦੇ ਉੱਤੇ ਚਿੱਟਾ ਬਲੇਜ਼ਰ ਪਾ ਲਈਦਾ, ਕਦੀ ਦੂਜਾ ਪਾ ਲਈਦਾ ਹੈ। ਕੋਈ ਸਾਲਾ ਚੱਜ ਦਾ।
ਮੁੰਡੇ ਏਦਾਂ ਹੀ ਪਾਉਂਦੇ ਹੁੰਦੇ ਆ, ਮੁੰਡਿਆਂ ਦਾ ਇਹੋ ਹੀ ਹੁੰਦਾ।
ਚਲੋ ਤੁਸੀਂ ਆਪ ਅਗਲੇ ਦੇ ਭੋਗ ਮਰਗ ਦਾ ਵੀ ਹੋਵੇ ਤਾਂ ਵੀ ਤੁਸੀਂ ਸੂਟ ਲੈਂਦੀਆਂ ਹੈਨਾ। ਮੈਂ ਕਿਹਾ ਆਓ ਪੱਪਾ ਪਕੌੜੇ ਬਣਾਓ।
ਮੈਨੂੰ ਵੀ ਤੂੰ ਨਾਲ ਔਖਾ ਕੀਤਾ।
ਏਦਾਂ ਦੇ ਮੀਂਹ 'ਚ ਦੇਖ ਲੈ ਬੇਜਵਾਨਾਂ ਦਾ ਬਹੁਤ।
ਉਹ ਕਾਲੇ ਕੱਪੜੇ ਪਾਈ ਦੇ ਨਹੀਂ ਏਦਾਂ,
ਓ ਯਾਰ, ਇੱਥੇ ਜ਼ਿੰਦਗੀ ਕਾਲੀ ਹੋਈ ਪਈ ਲੱਗਦਾ ਮੈਨੂੰ।
ਔਖਾ ਹੀ ਆ।
ਚਲਾ ਯਾਰ, ਸਾਡਾ ਤਾਂ
ਉਹ ਆ ਡੋਰ, ਹੇ ਸਿਰੀ, ਡੋਰ ਓਪਨ ਕਰੋ। ਉਹ ਬਾਬੇ, ਇੰਨਾ ਪਾਣੀ ਆ
ਮਰ ਜਾਂਦਾ ਹੈ ਡੰਗਰਾਂ ਦਾ ਬੜਾ ਜ਼ਰੂਰੀ ਆ।
ਯਾਰ, ਉਧਰ ਤਾਂ ਪਾਣੀ ਬਹੁਤ ਖੜਾ ਹਵੇਲੀ ਚ।
ਬੱਬੂ ਮਾਨ ਦਾ ਗਾਣਾ ਸੁਣਿਆ? ਇਸ ਮੁਖਲਸੀ ਨੇ ਤਾਂ ਲੱਗਦਾ ਉਹ ਸਾਹ ਨਾ ਮਰ ਜਾਣਾ, ਕਿਸਾਨ ਦੀ ਜੂਨ ਬੁਰੀ, ਤੜਫ ਤੜਫ ਮਰ ਜਾਣਾ।
ਇਹਦਾ ਤਿਲਕ ਤਿਲਕ ਕੇ ਡਿੱਗਣ ਵਾਲਾ ਕੰਮ ਹੋਇਆ ਆ।
ਮੇਰਾ ਗੋਡਿਆਂ ਤੋਂ ਕੱਸਿਆ ਪਜਾਮਾ, ਮੈਂ ਬਾਰ ਬਾਰ ਲਾਵਾਂ ਟਾਕੀਆਂ। ਉਹ ਮੇਰੀ ਗਰੀਬੀ ਵਿੱਚ ਰੁਲੇ ਮੁਮਤਾਜ, ਧੁੱਪੇ ਗੋਹੇ ਦੇ ਪੱਥੇ ਪਾਥੀਆਂ।
ਚੱਲ ਉਧਰ ਹਵੇਲੀ 'ਚ ਕੰਮ ਕਰੀਏ।
ਸਾਲਾ ਗਾਣਾ ਬਹੁਤ ਸੀ ਇਦਾਂ ਦੇ ਮੌਸਮ ਚੱਲ।
ਸਾਲਾ ਮੇਰਾ ਨਵਾਂ ਪਜਾਮਾ ਓਏ, ਬੀਗੇ ਹੋਟ ਤੇਰੇ ਓਏ।
ਅਲਾ ਆਪਣਾ ਬਚਾਅ ਕਰੀਏ ਕਿ ਇੱਧਰ ਪਸ਼ੂਆਂ ਦਾ ਕਰੀਏ?
ਹੋਰ ਕਿਆ ਹੀ ਆ, ਕੀ ਕਰੀਏ ਨਾ, ਬੇਜ਼ਬਾਨਾਂ ਦਾ ਵੀ ਔਖਾ ਆ ਵਿਚਾਰਿਆਂ ਦਾ। ਲੈ ਲੈ, ਏਦਾਂ ਦੇ ਵਿੱਚ ਕੀ ਬੰਦਾ ਕਰੇ, ਕੀ ਨਾ ਕਰੇ। ਕੰਮ ਸਾਜਨ ਕਰਨਾ ਪੈਣਾ।
ਮੀਂਹ ਬਹੁਤ ਤੇਜ਼ ਆ।
ਆਪਣਾ ਸਰ ਜਾਣਾ, ਇਹਨਾਂ ਨਾਲ ਨਹੀਂ ਸਰਨਾ ਡੰਗਰਾਂ ਦਾ। ਉਹ ਦੇਖ ਲਾ, ਦਿਲ ਇਲੂਮੀਨਾਟੀ ਟੂਰ ਟੂਰ ਕੱਢੀ ਜਾਂਦੇ ਆ, ਹੁਣ ਕਹਿੰਦੇ ਬਾਏ ਬਾਏ, ਹੁਣ ਪਤਾ ਨਹੀਂ ਕਿੱਧਰ ਨੂੰ ਨਿਕਲ ਗਏ। ਇੱਧਰ ਦੇਖ, ਫਸਿਆ ਨਾ ਮੈਂ। Side please, side.
ਵੱਡਿਆਂ ਨੂੰ ਜ਼ਿੰਮੇਵਾਰੀ ਹੁੰਦੀ ਆ ਭਰਾ ਜੀ।
ਵੱਡਾ ਹੀ ਫਸਿਆ ਪਿਆ। Side please, excuse me, ਪਾँव ਹਟਾਓ ਮੈਡਮ। ਡੈਡੀ ਜੀ, ਕੁੰਡਾ ਹੀ ਕਰੀਏ।
ਮੈਨੂੰ ਕੱਪੜੇ ਸਤਰੰਗੇ ਪਵਾ ਤੇ ਕਿ ਬਾਹਰ ਜਾਣਾ ਤਾਂ ਨਹੀਂ ਤੇ ਤੇਰੇ ਤੇ ਬਿਜਲੀ ਡਿੱਗ ਜਾਣੀ, ਕਾਲੇ ਨਾ ਪਾਈਂ।
ਉਹ ਮੈਂ ਕਿਹਾ ਤੇਰੇ ਉਹ ਨਾ ਹੋ ਜਵੇ।
ਮੈਨੂੰ ਕੀ ਬਣਾਇਆ ਆ?
ਉਹ ਗੋਹਾ ਨਹੀਂ ਚੱਕ ਹੋਣਾ।
ਉਹ ਅੱਜ ਮੀਂਹ 'ਚ ਗੋਹਾ ਚੱਕਦੇ ਉਹ ਦੇਖੀ ਜਾਊ, ਰਿਕਾਰਡ ਪੈਦਾ ਕਰ ਦੇ।
ਉਹ ਰੇੜਾ ਕਰ ਜਾਣਾ।
ਅੱਛਾ।
ਓਏ! ਆਪੇ ਨਾ ਭੇਜੀਏ, ਸ਼ਾਬਾਸ਼ ਜੀ, ਮੈਂ ਹੀ ਕਰਾਂ। ਇਦਾਂ ਨਾ ਉਹ ਵਾਲਾ ਵਲੌਗ ਨਾ ਬਣਾਈਏ। आओ फ्रेंड्स, हमने आज बारिश में पकौड़े बनाए। देखो ना, दिल किया पकौड़े खाने को।
ਲੱਗਦਾ ਕੀ ਆ?
फिर हमने करियाटी ली थोड़ी सी, थोड़ा सा प्याज लिया, उनको काट के प्याजों वाले बनाए। ਮੇਰਾ
ਉਹ ਅੱਜ ਤਾਂ ਪਕੌੜੇ ਚਾਹੀਦੇ, ਉਹ ਫਰਾਈਆਂ।
ਆ ਮਾਰੂ ਜਦਿਆ ਫਰਾਈਆਂ ਦਾ।
ਪੈਰ ਪੂਰ ਤੇ ਨਾ ਮੇਰੇ ਮਾਰਦੀਂ ਥੋੜਾ।
ਬਣਿਆ ਪਿਆ। ਦੇਖ।
ਉਹ ਅੱਜ ਪਕੌੜੇ ਕਢਾਉਂਦੇ ਓਏ।
ਲੈ ਬਈ, ਹੋ ਗਿਆ, ਆ ਜਾ।
ਪਕੌੜੇ ਨੇ। ਹਰਾਮ ਦਿਓ, ਤੁਹਾਨੂੰ ਮੀਂਹ 'ਚ ਪਕੌੜੇ ਸੁੱਝਦੇ ਆ? ਕੁੱਤੇ ਦੇ ਹੱਡ ਨਾ ਹੋਣ ਤਾਂ। ਬੜਾ ਗੰਦਾ
ਲੈ, ਲੈ, ਪਕੌੜੇ ਕੀ ਖਾਣੇ?
ਗੋਪੀ। ਉਦੋਂ ਸਵਾਦ ਬਹੁਤ ਬਣਾਏ ਜਿਹੜੇ ਕੜ੍ਹੀ 'ਚ ਪਾਉਣੇ ਸੀ। ਲਾਇਆ ਨਹੀਂ, ਮਣੀ ਦਾ ਜਿਹੜਾ ਕਮਰਾ ਨਹੀਂ, ਉਹਦੇ ਵਿੱਚ ਪਿਆ ਹੋਣਾ, ਜਿੱਥੇ ਉਹ ਬਾਲਟੀ ਜਿਹੀ ਆ। ਹਾਂ, ਸ਼ਾਇਦ। ਨਹੀਂ, ਹੁਣ ਪਕੌੜਿਆਂ ਦੀ ਕਿੱਦਾਂ ਹੋਊਗੀ?
ਆ ਜਾ ਉਧਰ, ਪੇੜਾ ਪੇੜਾ।
ਹੈਂ?
ਓਏ।
ਯਾਰ, ਪਹਿਲਾਂ ਪਕੌੜੇ, ਪਹਿਲਾਂ ਪਕੌੜੇ। ਕੀ ਖਾਣਾ? ਤੁਹਾਨੂੰ ਪਤਾ, ਜਦੋਂ ਤੁਸੀਂ ਮਾਮੇ ਦੇ ਹੁੰਦੇ ਸੀ, ਪੀਜ਼ਾ ਖਾਣਾ, ਇੱਧਰ ਗੱਲ ਕਰ ਪਹਿਲਾਂ, ਪੀਜ਼ਾ।
ਛਤਰੀ ਲਿਆ।
ਜਦੋਂ ਮਾਮੇ ਦੇ ਹੁੰਦੇ ਸੀ, ਤੁਹਾਨੂੰ ਤੇ ਮੈਗੀ ਨਹੀਂ ਜੁੜਦੀ ਹੁੰਦੀ।
ਪਕੌੜੇ ਬਣਾਓ, ਆ ਗਏ ਅਸੀਂ। ਪਤਾ ਨਹੀਂ ਮੈਨੂੰ ਵੀ ਕਿੱਥੇ ਆ। ਕਰਦਾ ਪਕੌੜੇ ਬਣਾਓ ਤੁਸੀਂ ਪਕੌੜੇ। ਜਿਹੜੀ ਗੱਲ ਆ ਹੁਣ ਉਹ ਕਰਨੀ ਪੈਂਦੀ ਆ ਜਿਹੜੀ ਹੈਗੀ ਆ। ਇਹ ਯਾਰ ਇਹਨਾਂ ਡਰਦੀਆਂ ਕਿਉਂ ਮੇਰੇ ਤੋਂ? ਮੈਂ ਕਿਹਾ ਜਿਹੜੀ ਗੱਲ ਉਹ ਕਰਨੀ ਤਾਂ ਪੈਂਦੀ ਆ। ਮੈਂ ਕਿਹਾ ਚਲੋ ਉੱਥੇ ਮਾਮੇ ਦੇ ਤੁਹਾਨੂੰ ਮੈਗੀ ਨਹੀਂ ਜੁੜਦੀ, ਹੁਣ ਤੁਹਾਨੂੰ ਪੀਜੇ ਸੁੱਝਦੇ ਆ। ਯਾਰ ਜ਼ਿੰਮੇਵਾਰੀ ਬਹੁਤ ਤਕੜੇ ਲੈਵਲ ਦੀ ਆ ਭਰਾ।
ਦੇਖ ਲਾ ਮੀਂਹ 'ਚ ਵੀ।
ਨਾਲ ਨੇ ਮੇਰੇ ਤੋਂ ਕੀ ਕਸੂਰ ਹੋਇਆ?
ਤੂੰ ਏਦਾਂ ਮੈਨੇਜਮੈਂਟ ਤਕੜੀ ਸਾਂਭੀ ਆ। ਡੈਡੀ, ਪਾਣੀ ਅੱਧੀ ਅੱਧੀ ਬਾਲਟੀ।
ਇਹ ਕੀ ਕਰਨ ਲੱਗਾ ਪਾਣੀ ਦਾ?
ਪੇੜਾ ਪਸ਼ੂਆਂ ਨੂੰ।
ਅੱਛਾ ਇਹ ਹੁਣ
ਕੁੰਡਾ ਕਰ ਦੇਣੀ, ਕੁੰਡਾ ਹੀ ਕਰ ਦੇਣੀ ਆ ਅੱਜ।
ਉਹ ਕੀ ਹੁੰਦਾ? ਇਹ ਉਹੀ ਪੇੜਾ ਪਾ ਦੇਣਾ ਤੂੜੀ ਦੇ ਵਿੱਚ ਹਨਾ। ਓਏ ਟੈਂਕੀ ਵੱਲ ਨੂੰ ਜਾਂ ਪਾਣੀ ਜਾਊਗਾ ਹੁਣ।
ਆਹੋ, ਬੰਦ ਹੋ ਜਾਣੀ।
ਆਏ ਮਾੜਾ ਜਿਹਾ ਜਾਣ ਦੇ ਤਾਂ ਟੈਂਕੀ ਭਰ ਜੂਗੀ।
ਉਹ ਹਟ ਜਾ, ਮੀਂਹ ਤੋਂ ਬੈਠੇ ਆ ਉਹ।
ਬਹੁਤ ਕੁਝ ਹੋਇਆ ਪਿਆ।
आज गए हमारी भैंसों को बहुत बारिश पड़ी, हमने सोचा कि थोड़ा सा ब्लॉग जे वाला बना दीजिए। ਮੰਮਾ, ਇਹਦੀ ਵੀ ਕੀਮਤ ਹੈ ਯਾਰ, ਬੰਦੇ ਦੀ ਕੀ ਕੀਮਤ ਹੈ, ਪੈਸੇ ਦੀ ਵੀ ਕੀਮਤ ਹੈ।
ਜੇਬ ਚੋਂ ਨਿਕਲੇ। ਸਦਾ ਤੁਹਾਡੇ ਲਾਈਟ ਗਈ ਹੋਵੇ ਨਾ ਗਈ ਹੋਵੇ, ਲਾਈਟਾਂ ਸਾਰੇ ਪਾਸੇ ਜਗਦੀਆਂ ਹਨਾ।
ਲੈ ਡੈਡ ਗਈ ਨਹੀਂ, ਇਹ ਉਹ ਸੋਲਰ ਹੈ ਜੀ।
ਅੱਛਾ, ਇਹਨੂੰ ਤੇ ਪੇੜਾ ਕਹਿੰਦੇ ਆ।
ਇਹਨੂੰ ਅਸੀਂ ਪੇੜਾ ਕਹਿੰਦੇ ਆ ਮੇਰਾ ਭਰਾ।
ਓਕੇ।
ਇਹ ਅਸੀਂ ਭੇਂਤਾ ਪਸ਼ੂਆਂ ਦੇ।